ਹਾਂਜੀ ਸਰ, ਕੀ ਕਹੋਗੇ ਸਰ ਬਜਟ ਨੂੰ ਲੈ ਕੇ?
ਜਿਹੜਾ ਅੱਜ ਦਾ ਬਜਟ ਹੈ ਜੀ, ਉਹ ਮਿਡਲ ਕਲਾਸ ਨੂੰ ਦੇਖ ਕੇ ਜ਼ਿਆਦਾ ਫੋਕਸ ਕੀਤਾ ਗਿਆ। ਟੈਕਸੇਸ਼ਨ 'ਚ ਰਿਬੇਟ ਦਿੱਤੀ ਗਈ ਹੈ, ਜਿਹੜੀ ਕਿ 12 ਲੱਖ ਤੱਕ ਐਗਜ਼ੈਂਪਟ ਕੀਤਾ ਗਿਆ। ਸੈਲਰੀ ਲਈ 12,75,000 ਤੱਕ ਐਗਜ਼ੈਂਪਟ ਕਰ ਦਿੱਤਾ ਗਿਆ। ਜਿਹੜੀ ਟੈਕਸ ਫਾਈਲਿੰਗ ਲਿਮਿਟ ਸੀ, ਉਹਨੂੰ ਵੀ ਵਧਾ ਕੇ 4 ਸਾਲ ਤੱਕ ਕਰ ਦਿੱਤੀ ਗਈ ਹੈ। ਸਪੈਸ਼ਲ ਸਕੀਮਸ ਹੈ ਫॉर ਲੈਦਰ ਗੁੱਡਸ, ਜੋ ਇਹਨਾਂ ਨੂੰ ਆਈਆਂ ਨੇ। 9 ਆਈਟਮਸ ਜਿਹੜੀ ਨੇ ਉਹ ਡਿਊਟੀ ਫ੍ਰੀ 'ਚ, ਉਹ ਵੀ ਇਹ ਕਹਿ ਰਹੇ ਨੇ ਵੀ ਉਹ ਡਿਊਟੀ ਫ੍ਰੀ ਲੈ ਕੇ ਆਉਣਗੇ, 9 ਐਡ ਕਰ ਰਹੇ ਨੇ ਉਹਦੇ ਵਿੱਚ। 1.5 ਲੱਖ ਕਰੋੜ ਦਾ ਲੋਨ ਫॉर ਇਨਫਰਾ ਲਈ ਇਹਨਾਂ ਨੇ ਕਿਹਾ ਹੈ, ਉਹ ਦੇਖੋ ਉਹ ਵੀ ਕੁਛ ਨਾ ਕੁਛ ਬੈਨੀਫਿਟ ਕਰੇਗਾ। ਐਨੂਅਲ ਰੈਂਟ ਤੇ ਜਿਹੜੀ TDS limit ਸੀ, ਉਹ ਵੀ 2000 2.4 ਲੱਖ ਤੋਂ ਵਧਾ ਕੇ ਇਹਨਾਂ ਨੇ 6 ਲੱਖ ਤੱਕ ਕਰਤੀ ਹੈ। AI ਲਈ ਜਿਹੜਾ ਬਹੁਤ ਇੰਪੋਰਟੈਂਟ ਹੈ ਅੱਜ ਦੀ ਡੇਟ ਲਈ, ਉਹਦੇ ਲਈ ਐਕਸਲੈਂਸ ਸੈਂਟਰਸ ਲੈ ਕੇ ਆ ਰਹੇ ਨੇ, ਉਹ ਬਹੁਤ ਅੱਛਾ ਇਹਨਾਂ ਦਾ ਸਟੈਪ ਹੈ ਗਵਰਨਮੈਂਟ ਆਫ ਇੰਡੀਆ the. Infra development ਲਈ ਵੀ ਫ੍ਰੀ ਲੋਨ ਸਟੇਟਸ ਲਈ ਇਹਨਾਂ ਨੇ ਅਨਾਉਂਸ ਕੀਤਾ ਹੈ ਵੀ ਇਨਫਰਾ ਲਈ ਜੋ ਲੋਨ ਚਾਹੀਦਾ ਉਹ ਸਟੇਟਸ ਨੂੰ ਫ੍ਰੀ ਆਫ ਕਾਸਟ ਮਿਲੇਗਾ। 75,000 ਮੈਡੀਕਲ ਸੀਟਸ ਜਿਹੜੀ ਕਿ ਹੋਰ ਐਡ ਕਰਨ ਜਾ ਰਹੇ ਨੇ, ਇਹ ਵੀ ਇਹਨਾਂ ਦਾ ਸਟੈਪ ਅੱਛਾ ਹੈ ਜੋ ਇਹਨਾਂ ਨੇ ਇਨੀਸ਼ੀਏਟਿਵ ਲਿਆ ਹੈ ਗਵਰਨਮੈਂਟ ਆਫ ਇੰਡੀਆ ਨੇ।
ਸਰ, ਓਵਰਆਲ ਗੱਲ ਕਰੀਏ, ਇੰਡਸਟਰੀ ਕਿਵੇਂ ਦੇਖਦੀ ਹੈ ਇਸ ਬਜਟ ਨੂੰ, ਕਿਉਂਕਿ ਆਮ ਤੌਰ ਤੇ ਉਮੀਦਾਂ ਕਾਫੀ ਰਹਿੰਦੀਆਂ ਨੇ?
ਸਰ, ਐਜ਼ ਅ ਇੰਡੀਵਿਜੂਅਲ ਉਹਨਾਂ ਲਈ ਤਾਂ ਠੀਕ ਹੈ, ਇੰਡਸਟਰੀ ਲਈ ਕੋਈ ਇੱਦਾਂ ਕੋਈ ਕਾਰਪੋਰੇਟ ਲਈ ਟੈਕਸ ਰਿਬੇਟ ਸਾਰਾ ਕੁਛ ਹਲੇ ਕੁਛ ਨਹੀਂ ਉਹ 'ਚ ਆਇਆ, ਤੇ ਇੰਡਸਟਰੀ ਲਈ ਤਾਂ ਕੋਈ ਓਵਰਆਲ ਤਾਂ ਕੋਈ ਇਹਨਾਂ ਜ਼ਿਆਦਾ ਬੈਨੀਫਿਟ ਨਹੀਂ ਦਿਖ ਰਿਹਾ, ਪਰ as a individual middle class ਨੂੰ ਬਹੁਤ ਬੈਨੀਫਿਟ ਹੈ।
ਲੁਧਿਆਣਾ ਇੰਡਸਟਰੀਅਲ ਹੱਬ ਹੈ, GST ਨੂੰ ਲੈ ਕੇ ਲਗਾਤਾਰ ਜਿਹੜੀਆਂ ਨੇ ਸ਼ੰਕਾਵਾਂ ਰਹਿੰਦੀਆਂ ਨੇ, ਤਾਂ ਕਿ ਰਾਅ ਮਟੀਰੀਅਲ ਨੂੰ ਲੈ ਕੇ ਰਹਿੰਦੀਆਂ ਨੇ, ਕਿਉਂਕਿ ਚਾਈਨਾ ਦੇ ਨਾਲ ਵੀ ਜਿਸ ਤਰੀਕੇ ਨਾਲ ਇੰਪੋਰਟ ਹੋ ਰਿਹਾ, ਤਾਂ ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ, ਗਵਰਨਮੈਂਟ ਨੂੰ ਚਾਹੀਦਾ ਜਿਹੜੀ ਇੰਪੋਰਟ ਹੋ ਰਹੀ ਹੈ ਉੱਤੇ ਡਿਊਟੀਜ਼ ਵਗੈਰਾ ਜ਼ਿਆਦਾ ਕਰਨ, ਤਾਂ ਕਿ ਜੋ ਇੰਪੋਰਟ ਨਾ ਹੋਏ, ਇੰਡੀਆ ਦਾ ਇੰਡਸਟਰੀ ਨੂੰ ਬੂਸਟ ਅਪ ਮਿਲੇ ਥੋੜ੍ਹਾ ਜਿਹਾ। ਉਹ ਗਵਰਨਮੈਂਟ ਨੂੰ ਸਟੈਪ ਜ਼ਰੂਰ ਲੈਣੇ ਚਾਹੀਦੇ ਨੇ।
ਠੀਕ ਹੈ। ਇੱਕ ਮਿੰਟ ਡਿੰਪਲ, ਇੱਕ ਮਿੰਟ।
ਕੀ ਨਾਮ ਹੈ ਤੁਹਾਡਾ?
ਆ ਗਏ ਆਪਾਂ, ਵਿਹਲੇ ਹੋ ਗਏ ਬਸ।
Jaswinder Bhogal from Uniparts India Limited.
Sir, ਕਿਵੇਂ ਦੇਖਦੇ ਹੋ ਅੱਜ ਜਿਹੜਾ ਯੂਨੀਅਨ ਬਜਟ?
Common man's budget ਸੀ ਜੀ। I think income tax 'ਚ ਅੱਛੇ ਪੋਜ਼ਿਟਿਵਸ ਦਿੱਤੇ ਨੇ and overall consumption based budget ਲੱਗ ਰਿਹਾ, ਤਾਂ ਕਿ ਕੰਜ਼ੰਪਸ਼ਨ ਇਕਨੋਮੀ ਦੀ ਵਧਾਈ ਜਾਵੇ। ਬਾਕੀ MSME ਲਈ 20,000 ਕਰੋੜ ਦਿੱਤਾ ਫॉर R&D। Tourism ਤੇ ਕਾਫੀ ਫੋਕਸ ਰੱਖਿਆ ਟੂ ਬੂਸਟ ਦੀ ਟੂਰਿਜ਼ਮ, ਚਾਹੇ ਮੈਡੀਕਲ ਆ, ਚਾਹੇ ਸਪਿਰਚੁਅਲ ਟੂਰਿਜ਼ਮ ਆ। ਸੈਂਟਰ ਆਫ ਐਕਸਲੈਂਸ ਤੇ ਕਾਫੀ ਸੋਪਸ ਅਨਾਉਂਸ ਹੋਏ ਨੇ। AI ਲਈ ਜਿਹੜੇ ਫੰਡਸ ਨਵੇਂ ਲਾਂਚ ਕੀਤੇ ਹੈ ਜਾਂ ਐਲੋਕੇਟ ਕੀਤੇ ਹੈ, ਸੋ ਇਹ ਹੈਗੇ positives. I think overall industry specific auto ਜਾਂ MSME ਲਈ ਹਲੇ ਕੋਈ ਪੁਆਇੰਟ ਨਹੀਂ ਆਇਆ। ਉਹ ਜਦ ਬਜਟ ਪੂਰਾ ਰਿਲੀਜ਼ ਹੋਏਗਾ, ਫਾਈਨ ਲਾਈਨਸ ਪੜ੍ਹ ਕੇ ਪਤਾ ਲੱਗੇਗਾ।
ਸਰ, ਲੱਗਦਾ ਇੰਡਸਟਰੀ ਨੂੰ ਕਾਫੀ ਉਮੀਦਾਂ ਹੁੰਦੀਆਂ ਨੇ, ਜਿਵੇਂ ਕਿਹਾ ਜਾ ਸਕਦਾ ਰਾਅ ਮਟੀਰੀਅਲ ਨੂੰ ਲੈ ਕੇ ਪਿੱਛੇ ਜਿਹੇ ਇੰਡਸਟਰੀ ਨੇ ਧਰਨਾ ਦਿੱਤਾ, ਚਾਈਨਾ ਦੀ ਇੰਪੋਰਟ ਨੂੰ ਲੈ ਕੇ।
ਡਾਇਰੈਕਟਲੀ ਕੁਝ ਮੈਂਸ਼ਨ ਨਹੀਂ ਸੀਗਾ, ਬਟ ਕੁਝ ਮਿਨਰਲਸ ਤੇ ਉਹਨਾਂ ਨੇ ਜ਼ਰੂਰ ਕੁਝ ਪੁਆਇੰਟਸ ਪਾਏ ਨੇ। ਬਾਕੀ ਹੁਣ ਜਦ ਡਿਟੇਲ ਆਏਗੀ ਤਾਂ ਥੋੜੀ ਬੈਟਰ ਅੰਡਰਸਟੈਂਡਿੰਗ ਹੋਏਗੀ, ਬਟ ਕੋਈ ਮੇਜਰ ਅਨਾਉਂਸਮੈਂਟ ਨਹੀਂ।
ਇੰਡਸਟਰੀ ਖੁਸ਼ ਹੈ ਇਸ ਬਜਟ ਨਾਲ?
ਹਿੰਦੀ, ਇੰਗਲਿਸ਼?
ਮਿਕਸ ਰਿਐਕਸ਼ਨ ਹੈ, ਡਿਪੈਂਡਿੰਗ ਹੁਣ ਜੇ ਕੰਜ਼ੰਪਸ਼ਨ ਬੇਸਡ ਆ, ਇਨਕਮ ਟੈਕਸ ਸਲੈਬਸ ਰਿਡਿਊਸ ਕੀਤੀਆਂ ਗਈਆਂ, ਆਬਵੀਅਸਲੀ ਲੋਕਾਂ ਦੀ ਪਰਚੇਸਿੰਗ ਪਾਵਰ ਵਧੇਗੀ, ਸੋ ਕਿਤੇ ਨਾ ਕਿਤੇ ਇੰਡਸਟਰੀ ਨੂੰ ਵੀ ਬੈਨੀਫਿਟ ਹੋਏਗਾ ਐਂਡ ਬਟ
ਖਾਸ ਕੀ ਵੇਖਿਆ?
ਖਾਸ ਤਾਂ ਇਹੀ ਆ ਕਮੈਂਟ ਮੇਰਾ ਕਿ it's common man's budget.
Point ਸਾਰੇ ਦੀ ਹੋ ਚੁੱਕੀ ਹੈ, ਸਿੰਗਲ ਹੀ।
ਸਿੰਗਲ ਮੈਂ ਬਸ ਉਹ ਇੱਕ ਲਾਈਵ ਆ।
ਬੈਠੀ ਆ, ਬਜਟ ਪੇਸ਼ ਕੀਤਾ ਗਿਆ, ਕਿਵੇਂ ਦੇਖਦੇ ਹੋ?
ਸਰ, ਇਹ ਜਿਹੜਾ ਬਜਟ ਹੈ, ਇਹ ਬੜਾ ਮਿਕਸਡ ਬਜਟ ਹੈ। ਮਿਡਲ ਕਲਾਸ ਜਿਹੜਾ ਹੈਗਾ ਮੈਂਬਰ ਹੈ ਆਪਣਾ, ਇੰਡੀਅਨ ਹੈਗਾ, ਉਹਦੇ ਲਈ ਕਾਫੀ ਬੈਨੀਫਿਟ ਹੈਗਾ। ਬਟ ਜੇ ਆਪਾਂ ਓਵਰਆਲ ਕਾਰਪੋਰੇਟ ਦੀ ਗੱਲ ਕਰੀਏ ਤਾਂ ਮਤਲਬ ਠੀਕ ਠਾਕ ਆਪਾਂ ਨੂੰ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਫਾਇਦੇਮੰਦ ਗੱਲਾਂ ਨਹੀਂ ਕਰ ਸਕਦੇ ਮਿਡਲ ਕਲਾਸ ਨੂੰ। ਜਿਵੇਂ ਆਪਾਂ ਆਲਰੇਡੀ ਗੱਲ ਕੀਤੀ ਹੈ ਕਿ ਇੱਕ ਤਾਂ ਜਿਹੜਾ ਰੈਂਟ ਲੈਂਦਾ ਹੈ, ਉਹਦੇ ਉੱਪਰ 2.4 ਲੱਖ ਰੁਪੀਸ ਦਾ ਜਿਹੜਾ ਉਹਦੇ ਉੱਪਰ TDS ਕੱਟਦਾ ਸੀਗਾ, ਉਹਨੂੰ ਗਵਰਨਮੈਂਟ ਨੇ ਵਧਾ ਕੇ 6 ਲੱਖ ਰੁਪਏ ਕਰ ਦਿੱਤਾ। ਅੱਜ ਕੱਲ੍ਹ ਦੀ need of the hour artificial intelligence, ਇਹ ਬਹੁਤ ਹੀ ਜ਼ਰੂਰੀ ਚੀਜ਼ ਸੀ, ਜਿਹਦੇ ਲਈ ਗਵਰਨਮੈਂਟ ਨੇ 500 ਕਰੋੜ ਦਾ ਜਿਹੜਾ ਫੰਡ ਹੈ ਡਿਪਲੋਏ ਕੀਤਾ ਹੈ ਕਿ ਉਹਦੇ ਜਿਹੜੇ ਸੈਂਟਰ ਆਫ ਐਕਸੀਲੈਂਸ ਉੱਥੇ ਬਣਾਏ ਜਾਣਗੇ। ਉਹ ਜਿਹੜੀ ਬਹੁਤ ਇੰਪੋਰਟੈਂਟ ਚੀਜ਼, ਜਿਹੜੀ ਸਭ ਤੋਂ ਵਧੀਆ ਲੱਗੀ ਮੈਨੂੰ ਇਸ ਸਾਰੇ ਬਜਟ ਦੇ ਅੰਦਰ, ਕਿ ਜਿਹੜੀ ਲਾਈਫ ਸੇਵਿੰਗ ਡਰੱਗਸ ਨੇ, 36 ਤਰ੍ਹਾਂ ਦੀਆਂ ਡਰੱਗਸ ਨੇ ਲਾਈਫ ਸੇਵਿੰਗ, ਜਿਹਦੇ ਅੰਦਰ ਗਵਰਨਮੈਂਟ ਨੇ ਪੂਰੀ ਤਰ੍ਹਾਂ ਕਸਟਮ ਡਿਊਟੀ ਹਟਾ ਦਿੱਤੀ ਹੈ, ਤਾਂ ਜੋ ਜਿਹੜੇ ਵੀ ਬੰਦੇ ਗ੍ਰਸਤ ਹੈਗੇ ਨੇ ਕੈਂਸਰ ਜਾਂ ਹੋਰ ਇਸ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਜਿਹੜੀ ਜਾਨ ਲੈ ਸਕਦੀਆਂ ਨੇ, ਤੇ ਉਹਦੇ ਵਿੱਚ ਉਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਮਿਲ ਸਕੇਗਾ।
ਸਰ, ਹਰ ਵਾਰ ਜਿਹੜਾ ਦੇਖਿਆ ਜਾਂਦਾ ਹੈ, ਇੰਡਸਟਰੀ ਕਹਿੰਦੀ ਹੈ ਵੀ ਬਜਟ ਵਧੀਆ ਨਹੀਂ ਹੈ, ਐਤਕੀ ਵਾਰ ਕਿਸ ਤਰ੍ਹਾਂ ਦਾ ਹੈ?
ਸਰ ਦੇਖੋ, ਇੰਡਸਟਰੀ ਲਈ, ਕਾਰਪੋਰੇਟ ਲਈ ਤਾਂ ਕੋਈ ਟੈਕਸ ਆਇਆ ਨਹੀਂਗਾ। ਹਾਂ, ਜੇ ਜਿਹੜੇ ਆਪਾਂ ਸੈਂਟਰ ਆਫ ਐਕਸੀਲੈਂਸ ਦੀ ਗੱਲਾਂ ਕਰਦੇ, ਜੇ ਉਹਦੇ ਨਾਲ ਟੈਕਨੋਲੋਜੀ ਨੂੰ ਕੋਈ ਫਾਇਦਾ ਮਿਲਦਾ ਤਾਂ ਡੈਫੀਨਿਟਲੀ ਇੰਡਸਟਰੀ ਨੂੰ ਜਾਏਗਾ ਜੀ ਉਹ।
ਹਾਂ ਗੌਤਮ ਜੀ।
ਇੰਪਲੋਇਮੈਂਟ ਨੂੰ ਲੈ ਕੇ ਵੀ ਕੁਝ ਖਾਸ ਸੀਗਾ ਸਰ?
Question answer ਕਰ
ਇੰਪਲੋਇਮੈਂਟ ਨੂੰ ਲੈ ਕੇ ਸਰ ਕੁਝ ਕਹਿਣਾ ਚਾਹੁੰਦੇ?
ਦੇਖੋ, ਇੰਪਲੋਇਮੈਂਟ ਨੂੰ ਨਾ ਕਹਿ ਕੇ ਆਪਾਂ ਸਟਾਰਟਅਪ ਦੀ ਗੱਲ ਕਰੀਏ, ਸਟਾਰਟਅਪ ਦਾ ਟਾਈਮ ਇਹਨਾਂ ਨੇ 5 ਸਾਲ ਨਾਲ ਹੋਰ ਵਧਾ ਦਿੱਤਾ ਗਵਰਨਮੈਂਟ ਨੇ। ਹੁਣ 2030 ਤੱਕ ਸਟਾਰਟਅਪ ਰਜਿਸਟਰ ਹੋ ਸਕਦੇ ਨੇ ਔਰ ਸਟਾਰਟਅਪ ਦੀ ਜਿਹੜੀ ਕ੍ਰੈਡਿਟ ਗਾਰੰਟੀ ਹੈ, ਉਹਨੂੰ ਵੀ ਵਧਾ ਦਿੱਤਾ। ਪਹਿਲਾਂ 10 ਕਰੋੜ ਸੀਗੀ, ਹੁਣ 20 ਕਰੋੜ ਕਰ ਦਿੱਤੀ ਗਈ।
ਠੀਕ ਹੈ।
ਠੀਕ ਹੈ।
Thank you.
ਆ ਜਾਓ ਯਾਰ।
ਭਾਈ ਲਾਈਵ ਚੱਲਦਾ, ਭਾਈ ਲਾਈਵ ਚੱਲਦਾ।
ਜਿਹੜਾ ਅੱਜ ਬਜਟ ਪੇਸ਼ ਕੀਤਾ ਗਿਆ, ਇਹ ਦੇਖੋ, ਇੱਕ ਤਾਂ ਇਲੈਕਸ਼ਨ ਤੋਂ ਬਾਅਦ ਦਾ ਬਜਟ ਸੀ ਔਰ ਇਹ ਲੌਂਗ ਟਰਮ ਗਰੋਥ, ਕੰਟਰੀ ਦੀ ਲੌਂਗ ਟਰਮ ਗਰੋਥ ਨੂੰ ਦੇਖਦੇ ਹੋਏ ਰੱਖਿਆ ਗਿਆ। ਇਹਦੇ ਜਿਹੜੇ ਚੰਗੇ ਪੁਆਇੰਟ ਸੀ, ਉਹਦੇ 'ਚ ਸਰਕਾਰ ਨੇ ਜੋ ਕੀਤਾ, ਇੱਕ ਤਾਂ ਗ੍ਰੀਨ ਟੈਕ ਮੈਨੂਫੈਕਚਰਿੰਗ ਲਈ ਸਰਕਾਰ ਨੇ ਫੰਡ ਐਲੋਕੇਟ ਕੀਤੇ ਆ। ਉਹਦੇ 'ਚ ਕੀ ਹੈ, ਐਕਸਪੋਰਟਰਾਂ ਨੂੰ ਬੜੀ ਦਿੱਕਤ ਆਉਂਦੀ ਹੈ, ਜਿੱਦਾਂ ਕਿ ਜਰਮਨ, US, German ਨੇ ਸੀਬੈਮ ਲਗਾਤਾ ਹੈ। ਹਰ ਕੰਟਰੀ ਇਹ ਕਹਿੰਦਾ ਵੀ ਤੁਹਾਡੀ ਜਿਹੜੀ ਮੈਨੂਫੈਕਚਰਿੰਗ ਹੈ ਉਹ ਗ੍ਰੀਨ ਹੋਣੀ ਚਾਹੀਦੀ ਹੈ, ਮਤਲਬ ਉਹਦੇ 'ਚ ਮਿਨੀਮਮ ਕਾਰਬਨ ਐਮਿਸ਼ਨ ਹੋਣੀ ਚਾਹੀਦੀ ਹੈ, ਮਿਨੀਮਮ ਜਿਹੜੀ ਹੈ ਗਲੋਬਲ ਵਾਰਮਿੰਗ ਤੇ ਇਫੈਕਟ ਹੋਣਾ ਚਾਹੀਦਾ। ਇਹ ਜਿਹੜਾ ਫੰਡ ਐਲੋਕੇਟ ਕੀਤਾ ਗਿਆ, ਮੈਨੂੰ ਲੱਗਦਾ ਇਹਦੇ ਨਾਲ ਇੰਡਸਟਰੀ ਨੂੰ ਬੈਨੀਫਿਟ ਹੋਏਗਾ ਔਰ ਸਾਡੀ ਜਿਹੜੀ ਐਕਸਪੋਰਟ ਹੈ, ਜਿਹੜੀ ਐਕਸਪੋਰਟ ਕਮਜ਼ੋਰ ਪੈ ਰਹੀ ਹੈ, ਉਹ ਇੰਪਰੂਵ ਹੋਏਗੀ।
ਸਰ, ਲੱਗਦਾ ਹੈ ਕਿਤੇ ਨਾ ਕਿਤੇ ਜਿਹੜੀ ਇੰਡਸਟਰੀ ਆ ਉਹਨਾਂ ਨੂੰ ਕਾਫੀ ਉਮੀਦ ਸੀਗੀ?
ਦੇਖੋ, ਇੰਡਸਟਰੀ ਤਾਂ ਹਮੇਸ਼ਾ ਉਮੀਦ ਹੁੰਦੀ ਹੈ ਔਰ ਇੰਡਸਟਰੀ ਹਮੇਸ਼ਾ ਪੋਜ਼ਿਟਿਵ ਰਹਿੰਦੀ ਹੈ, ਪਰ ਕਿਉਂਕਿ ਇਲੈਕਸ਼ਨ ਤੋਂ ਬਾਅਦ ਦਾ ਬਜਟ ਸੀ, ਮੈਂ ਇਹਨੂੰ ਬਜਟ ਨੂੰ ਇੱਕ ਲੌਂਗ ਟਰਮ ਜਿਹੜਾ ਸਾਡਾ ਦੇਸ਼ ਦਾ ਸਾਡਾ ਇੱਕ ਵਿਜ਼ਨ ਹੈ 10 ਟ੍ਰਿਲੀਅਨ ਦੀ ਇਕਨੋਮੀ ਬਣਾਉਣ ਲਈ, ਉਹ ਇਹਦੇ ਲਈ ਇੱਕ ਸਹੀ ਕਦਮ ਹੈ ਔਰ ਇਹਦੇ ਜਿਹੜੀ ਲੌਂਗ ਟਰਮ ਪਰਸਪੈਕਟਿਵ ਹੈ, ਉਹਦੇ ਤੇ ਜ਼ਿਆਦਾ ਫੋਕਸ ਕੀਤਾ ਗਿਆ।
ਲੱਗਦਾ ਸਰ ਕਿਤੇ ਨਾ ਕਿਤੇ ਜਿਹੜੀ ਹੈ ਲੋਕਾਂ ਨੂੰ, ਇੱਕ ਆਮ ਸਧਾਰਨ ਲੋਕਾਂ ਨੂੰ ਰਾਹਤ ਇਸ ਦੇ
ਸਧਾਰਨ ਲੋਕਾਂ ਨੂੰ ਬੜੀ ਵੱਡੀ ਰਾਹਤ ਮਿਲੀ ਹੈ ਔਰ ਇਹਦੇ ਨਾਲ ਜਿਹੜੀ ਸਾਡਾ GDP less than 6 ਦੇ ਆਸ-ਪਾਸ ਚੱਲ ਰਿਹਾ, ਉਹਨੂੰ ਗਰੋਥ ਮਿਲੇਗੀ, ਕਿਉਂਕਿ ਜੇ ਕਾਮਨ ਮੈਨ ਨੂੰ ਟੈਕਸ ਘੱਟ ਦੇਣਾ ਪਏਗਾ, ਉਹਦੇ ਹੱਥ 'ਚ ਜ਼ਿਆਦਾ ਪੈਸੇ ਆਣਗੇ, ਉਹ ਜ਼ਿਆਦਾ ਖਰਚਾ ਕਰੇਗਾ, ਉਹਦੇ ਨਾਲ ਡਿਮਾਂਡ ਵਧੇਗੀ। ਇੱਕ ਹੋਰ ਚੰਗੀ ਗੱਲ ਕੀਤੀ ਗਈ, ਜਿਹੜੀ ਸ਼ਡਿਊਲ ਕਾਸਟ ਵੂਮਨ ਲਈ 2 ਕਰੋੜ ਰੁਪਏ ਦਾ ਲੋਨ ਸੈਂਕਸ਼ਨ ਕੀਤਾ ਗਿਆ, ਉਹਦੇ 'ਚ ਵੂਮਨ ਇੰਪਾਵਰਮੈਂਟ ਮਿਲੇਗੀ ਔਰ ਜਿਹੜੇ ਲੋਕ ਅੰਡਰ ਪ੍ਰਿਵਿਲੇਜ ਹੈ, ਉਹਨਾਂ ਨੂੰ ਇੱਕ ਕੰਮ ਕਰਨ ਦਾ ਸਕੋਪ ਮਿਲੇਗਾ। ਇਸ ਤੋਂ ਇਲਾਵਾ ਜਿਹੜੇ ਸਰਕਾਰ ਨੇ Centre for Excellence with global collaboration ਬਣਾਉਣ ਦਾ ਜ਼ਿਕਰ ਕੀਤਾ, ਉਹ ਇੱਕ ਚੰਗਾ ਕਦਮ ਹੈ।
ਜੀ ਪੰਜਾਬ ਹਰਿਆਣਾ ਹਿਮਾਚਲ ਕਹੀ ਉਹਨੂੰ ਕਹਾ ਪੰਜਾਬੀ, ਉਹ ਲਾ ਰਿਹਾ ਮੁੰਡਾ, ਉਹਨੂੰ ਕਹਿ।
ਇਹਦੇ ਨਾਲ ਜਿਹੜੀਆਂ ਸਾਡੀਆਂ ਸਕਿੱਲ ਡਿਵੈਲਪਮੈਂਟ ਹੈ, 50% ਤੋਂ ਜਿਹੜੇ ਜ਼ਿਆਦਾ ਯੂਥ ਹੈ, ਉਹ 12ਵੀਂ ਡ੍ਰੌਪ ਆਊਟ ਕਰ ਜਾਂਦੇ। ਜੇ ਅਸੀਂ ਉਹਨਾਂ ਨੂੰ ਸਕਿਲਡ ਕਰ ਦਈਏ ਤਾਂ ਉਹ ਇੱਕ ਇੰਜੀਨੀਅਰ ਦੇ ਬਰਾਬਰ ਪੈਸੇ ਕਮਾ ਸਕਦੇ ਆ। ਸੋ ਇਹ ਵੀ ਇੱਕ ਅੱਛਾ ਕਦਮ ਹੈ। ਔਰ AI ਦਾ ਜ਼ਮਾਨਾ ਹੈ, ਜੇ ਇਦਾਂ ਦੀ ਕੋਲੈਬੋਰੇਸ਼ਨ ਨਾਲ, ਜਿੱਦਾਂ ਕਿ ਹੁਣ ਅਸੀਂ 4 ਦਿਨ ਪਹਿਲਾਂ ਇੱਕ ਬਲੂ ਰੇ ਕ੍ਰੈਸ਼ ਹੋਇਆ, ਇਹਦੇ ਨਾਲ ਜਿਹੜੇ ਸਾਡੇ IT strengthen ਹੋਏਗਾ, ਜਿਹੜਾ AI ਹੈ ਉਹ ਸਟਰੈਂਥਨ ਹੋਏਗਾ।
ਬਿਲਕੁਲ ਕ੍ਰਿਸ਼ਨ, ਜਿਸ ਤਰ੍ਹਾਂ ਨਾਲ ਅੱਜ ਜਿਹੜਾ ਹੈਗਾ ਦੇਸ਼ ਦੀ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈਗਾ, ਲਗਾਤਾਰ ਜਿਹੜਾ ਹੈਗਾ ਬਜਟ ਦੇ ਵਿੱਚ ਕਈ ਅਹਿਮ ਜਿਹੜੀਆਂ ਨੇ ਜਿਹੜੀਆਂ ਰਾਹਤਾਂ ਦਿੱਤੀਆਂ ਗਈਆਂ, ਉਸ ਦੇ ਨਾਲ ਐਮਐਸਐਮਈ ਇੰਡਸਟਰੀ ਲਈ ਦੀ ਖਾਸ ਜਿਹੜੀ ਰਾਹਤ ਦਿੱਤੀ ਗਈ।
ਜਿਹੜੇ EMPLOYMENT ਨੂੰ ਲੈ ਕੇ ਦੋ ਤਿੰਨ ਚੀਜ਼ਾਂ ਇਹਦੇ 'ਚ ਰੱਖੀਆਂ ਗਈਆਂ। ਇੱਕ ਤਾਂ R&D
ਉਸ ਸੰਬੰਧੀ ਇਹ ਜਿਹੜੇ ਇੰਡਸਟਰੀਲਿਸਟ ਨੇ, ਉਹਨਾਂ ਨੇ ਇਕਜੁੱਟ ਹੋ ਕੇ ਬਜਟ ਦੇਖਿਆ ਤੇ ਉਸ ਸੰਬੰਧੀ ਅਸੀਂ ਅਵਤਾਰ ਸਿੰਘ ਊਜਾ ਜੀ ਨੇ ਜਿਹੜੇ ਮੀਡੀਆ ਨਾਲ ਗੱਲ ਕਰਨ
support ਦੀ ਗੱਲ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਹੜੀ
ਫਾਇਦੇਮੰਦ ਕਿਹਾ ਜਾ ਸਕਦਾ ਜੀ?
ਮੈਂ ਬਜਟ ਨੂੰ ਇੱਕ ਲੌਂਗ ਟਰਮ ਗਰੋਥ ਓਰੀਐਂਟਡ ਬਜਟ ਕਹਿ ਸਕਦਾ ਔਰ ਮੀਡੀਅਮ ਸਕੇਲ, ਮੀਡੀਅਮ ਆਮ ਆਮ ਆਦਮੀ ਲਈ ਇਹ ਬੜਾ ਅੱਛਾ ਬਜਟ।
ਲੱਗੇ ਹੋਏ ਨੇ, ਉਹਨਾਂ ਨਾਲ ਗੱਲ ਕਰਾਂਗੇ ਅਸੀਂ ਕੀ ਕਹਿਣਾ ਚਾਹੁੰਦੇ ਨੇ ਸਾਰੇ ਮਾਮਲੇ ਦੇ ਵਿੱਚ, ਕੀ ਕੀ ਜਿਹੜੀਆਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਰਕਾਰ।